ਕਈ ਸਾਲਾਂ ਬਾਅਦ ਮਿਲਿਆ ਸੰਗਰੂਰ ਨਗਰ ਕੌਂਸਲ ਨੂੰ ਪ੍ਰਧਾਨ। ਸੰਗਰੂਰ ਦੇ ਵਿੱਚ ਝੂਲਿਆ ਆਮ ਆਦਮੀ ਪਾਰਟੀ ਦਾ ਝੰਡਾ। ਆਮ ਆਦਮੀ ਪਾਰਟੀ ਨੇ ਬਣਾਇਆ ਹੈ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਪਾਰਟੀ ਨਾਲ ਜੁੜੇ ਨੌਜਵਾਨ ਨੂੰ ਸੰਗਰੂਰ ਨਜ਼ਦੀਕੀ ਨਗਰ ਕੌਂਸਲ ਦਾ ਪ੍ਰਧਾਨ। 3 ਸਾਲਾਂ ਬਾਅਦ ਸੰਗਰੂਰ ਨਗਰ ਕੌਂਸਲ ਨੂੰ ਪ੍ਰਧਾਨ ਮਿਲ ਚੁੱਕਿਆ ਹੈ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਸੰਗਰੂਰ ਦੇ ਵਿਧਾਇਕ ਤੇ ਨਰਿੰਦਰ ਕੌਰ ਭਰਾਜ ਦੀ ਅਗਵਾਈ ਦੇ ਵਿੱਚ ਸੰਗਰੂਰ ਨਗਰ ਕੌਂਸਲ ਦੇ ਵਿੱਚ ਦੀ ਮੀਟਿੰਗ ਤੋਂ ਬਾਅਦ, VOTING ਕਰਨ ਤੋਂ ਬਾਅਦ ਅੰਨਾ ਹਜ਼ਾਰੇ ਦੇ ਸਮੇਂ ਅੰਦੋਲਨ ਨਾਲ ਜੁੜੇ ਅਤੇ ਆਮ ਆਦਮੀ ਪਾਰਟੀ ਦੇ ਨੌਜਵਾਨ ਵਰਕਰ ਭੁਪਿੰਦਰ ਸਿੰਘ ਸੰਗਰੂਰ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਗਿਆ ਹੈ। ਅਮਨ ਅਰੋੜਾ ਦਾ ਕਹਿਣਾ ਹੈ ਕਿ ਸੰਗਰੂਰ ਨਗਰ ਕੌਂਸਲ ਨੂੰ ਅੱਜ ਨੌਜਵਾਨ ਪ੍ਰਧਾਨ ਮਿਲਿਆ ਹੈ। ਉੱਥੇ ਹੀ ਉਹਨਾਂ ਸਾਰੇ ਪਾਰਟੀਆਂ ਦੇ ਕੌਂਸਲਰ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਮਿਲ ਕੇ VOTING ਪ੍ਰਕਿਰਿਆ ਤੋਂ ਬਾਅਦ ਭੁਪਿੰਦਰ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ ਹੈ ਤੇ ਉਹ ਹੁਣ ਪਾਰਟੀ ਵਜੋਂ ਉੱਪਰ ਉੱਠ ਕੇ ਤਨਦੇਹੀ ਨਾਲ ਸ਼ਹਿਰ ਦੇ ਵੱਡੇ ਪੱਧਰ ਤੇ ਕੰਮ ਕਰਨਗੇ।
ਉਹਨਾਂ ਦੀ ਚੋਣ ਹੋਣੀ ਸੀਗੀ ਤੇ ਮੈਨੂੰ ਇਹ ਦੱਸਦੇ ਹੋਏ ਬੇਹੱਦ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਹੈ ਔਰ ਸੰਗਰੂਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਕਿ ਇਹ ਸੇਵਾ ਜਿਹੜੀ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬਖਸ਼ੀ ਸੀਗੀ, ਇਹ ਸੇਵਾ ਪ੍ਰਧਾਨ ਦੇ ਲਈ, ਨਗਰ ਕੌਂਸਲ ਸੰਗਰੂਰ ਦੇ ਪ੍ਰਧਾਨ ਦੇ ਲਈ ਸਾਡੇ ਸਾਥੀ ਆਮ ਆਦਮੀ ਪਾਰਟੀ ਦੇ ਭੁਪਿੰਦਰ ਸਿੰਘ ਭਿੰਦਰ, ਇਹਨਾਂ ਨੂੰ ਪ੍ਰਧਾਨ ਵਜੋਂ ਔਰ ਸੀਨੀਅਰ ਮੀਤ ਪ੍ਰਧਾਨ ਵਜੋਂ ਸਾਡੇ ਭੈਣ ਜੀ ਨੇ ਪ੍ਰੀਤ ਜੈਨ ਜੀ, ਇਹਨਾਂ ਨੂੰ ਔਰ ਮੀਤ ਪ੍ਰਧਾਨ ਵਜੋਂ ਸਾਡੇ ਸਾਥੀ ਕ੍ਰਿਸ਼ਨ ਲਾਲ ਵਿੱਕੀ ਨੂੰ ਚੁਣਿਆ। ਔਰ ਮੈਂ ਸਮਝਦਾ ਕਿ ਬਹੁਤ ਮੁਬਾਰਕਾਂ ਨੇ ਸਾਰੇ ਆਮ ਆਦਮੀ ਪਾਰਟੀ ਦੇ ਐਮਸੀਆਂ ਨੂੰ, ਸਾਰੇ ਇੰਡੀਪੈਂਡੈਂਟਸ ਨੂੰ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ, ਬੀਜੇਪੀ ਦੇ ਸਾਥੀਆਂ ਨੂੰ ਜਿਨ੍ਹਾਂ ਨੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਥ ਦਿੱਤਾ, ਤੋਂ ਸਾਰੇ ਹੀ ਸਾਥੀਆਂ ਦਾ, ਸਾਰਿਆਂ ਦਾ, ਸਾਰੀਆਂ ਜੋ ਪਾਰਟੀ ਬਾਜ਼ੀ ਦੇ ਲਕੀਰਾਂ ਤੋਂ ਉੱਠ ਕੇ ਸਾਰਿਆਂ ਨੇ ਸਾਥ ਦਿੱਤਾ ਹੈ। ਸੋ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਨੇ। ਬਹੁਮਤ ਦੇ ਨਾਲ ਇਹ ਤਿੰਨੇ ਅਹੁਦੇ ਨੇ ਬੜੇ ਪੀਸਫੁਲ ਤਰੀਕੇ ਦੇ ਨਾਲ ਇਹ ਸਾਡੇ ਜਿਹੜੇ ਕੈਂਡੀਡੇਟ ਸੀਗੇ, ਜਿਨ੍ਹਾਂ ਨੂੰ ਪ੍ਰਪੋਜ਼ ਕੀਤਾ ਸੀਗਾ ਸਾਥੀਆਂ ਨੇ, ਉਹ ਉਹਨਾਂ ਨੂੰ ਜਿੱਤ ਪ੍ਰਾਪਤ ਜਿਹੜੀ ਹੋਈ ਹੈ।
ਕਿੰਨੀਆਂ ਵੋਟਾਂ ਪਈਆਂ ਨੇ ਸਰ, ਜੇਕਰ ਗੱਲ ਕਰੀਏ, ਕਿਉਂਕਿ 15 ਨਾਲ ਕੋਰਮ ਪੂਰਾ ਹੁੰਦਾ ਸੀ, 2 ਐਮਐਲਏ ਦੀ ਵੋਟ, ਕਿੰਨੀਆਂ ਵੋਟਾਂ ਪਈਆਂ ਨੇ?
18 ਵੋਟਾਂ ਪਈਆਂ ਸਾਡੀ ਪ੍ਰਧਾਨਗੀ ਦੇ ਉਮੀਦਵਾਰ ਨੂੰ ਔਰ ਸ਼ਾਇਦ 11 ਵੋਟਾਂ ਸੀਨੀਅਰ ਦੇ ਲਈ ਔਰ 10 ਵੋਟਾਂ ਜੋ ਮੀਤ ਪ੍ਰਧਾਨ ਦੇ ਲਈ ਪਈਆਂ ਨੇ। ਔਰ ਮੈਂ ਸਮਝਦਾ ਕਿ ਸਾਰਿਆਂ ਦਾ ਸਾਥ ਦੇਣ ਦੇ ਲਈ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।
ਸਰ, ਕਾਂਗਰਸ ਦੇ ਕਹਿੰਦੇ ਮੀਤ।
ਮੈਂ ਉਮੀਦ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੇ, ਸੰਗਰੂਰ ਸ਼ਹਿਰ ਦੇ ਲੋਕਾਂ ਨੇ ਸਾਡੇ ਸਾਰੇ ਸਾਥੀਆਂ ਨੂੰ, ਚਾਹੇ ਕੋਈ ਕਿਸੇ ਪਾਰਟੀ ਤੋਂ ਜਿੱਤਿਆ, ਜਿੰਨਾ ਮਾਣ ਬਖਸ਼ਿਆ, ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਦੇ ਸਾਥ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਸੰਗਰੂਰ ਸ਼ਹਿਰ ਦਾ ਵਿਕਾਸ ਜੋ ਹੈ ਉਹ ਵੱਡੇ ਪੱਧਰ ਦੇ ਉੱਪਰ ਕੀਤਾ ਜਾਊਗਾ। ਇਹੀ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਇਹੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ
ਜਦੋਂ ਪਾਰਟੀ ਬਣੀ ਨਹੀਂ ਸੀ, ਅੰਨਾ ਹਜ਼ਾਰੇ ਅੰਦੋਲਨ ਵੇਲੇ ਦਾ ਕੰਮ ਕਰ ਰਹੇ ਹਾਂ ਅਸੀਂ, ਪਰਚੀਆਂ ਕੱਟੀਆਂ ਨੇ, ਪਾਰਟੀ ਨੂੰ ਖੜਾ ਕੀਤਾ ਨਿਚਲੇ ਲੈਵਲ ਤੋਂ।
ਤੁਸੀਂ ਮੰਨਦੇ ਹੋ ਵੀ ਪਾਰਟੀ ਨਾਲ ਇਹ ਇਸ ਇਨਸਾਫ ਦੀ ਗੱਲ ਹੋਈ ਹੈ, ਕਿਉਂਕਿ ਐਮਸੀ ਵੇਲੇ ਪਾਰਟੀ ਦੇ ਬੰਦੇ ਨੂੰ ਟਿਕਟ ਵੀ ਨਹੀਂ ਦਿੱਤੀ ਗਈ ਸੀ?
ਨਹੀਂ, ਪਰ ਆ ਤਾਂ ਹੁਣ ਸਭ ਦੇ ਸਾਹਮਣੇ ਹੀ ਹੈ ਜੀ।
ਤੇ ਹੁਣ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਹੈਗਾ।
ਇੱਕ
ਪ੍ਰਧਾਨ ਜੀ, ਕੀ ਸੋਚ ਲੈ ਕੇ ਚੱਲੋਗੇ ਕਿ ਤੁਹਾਨੂੰ ਪ੍ਰਧਾਨ ਬਣਾਇਆ ਜੀ?
ਡਿਵੈਲਪਮੈਂਟ ਕਰਾਵਾਂਗੇ, ਕੰਮ ਕਰਾਵਾਂਗੇ, ਸਾਰੇ ਐਮਸੀਐਮ ਨਾਲ ਲੈ ਕੇ ਚੱਲਾਂਗੇ ਜਿੰਨੇ ਵੀ ਨੇ ਸਾਡੇ ਭਰਾ। ਜੋ ਵੀ ਅਮਨ ਅਰੋੜਾ ਜੀ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ, ਐਮਐਲਏ ਨਰਿੰਦਰ ਕੌਰ ਭਰਾ ਜੀ ਸਾਡਾ ਪਹਿਲਾਂ ਹੀ ਸਹਿਯੋਗ ਬਹੁਤ ਕਰਦੇ ਨੇ।
ਪਹਿਲਾ ਨਿਸ਼ਾਨਾ ਕੀ ਹੈ ਸੰਗਰੂਰ ਲਈ ਤੁਹਾਡਾ?
ਪਹਿਲਾ ਨਿਸ਼ਾਨਾ ਹਾਲੇ ਦੇਖੋ, ਸੋਚਾਂਗੇ ਜੀ ਕੀ ਕਰਨਾ ਕੀ ਨਹੀਂ।
ਤੁਹਾਡੀ ਵੀ ਇੱਕ ਮਹਿਲਾ ਕੌਂਸਲਰ ਚੋਣ ਤੋਂ ਬਾਅਦ ਇੱਕ ਬਾਈਕਾਟ ਕਰਕੇ ਇੱਕ ਤਰ੍ਹਾਂ ਨਾਲ ਬਾਹਰ ਨਹੀਂ ਹੋਈ ਹੈ ਜਾਂ ਕੀ ਹੈ, ਉਹ ਕੀ ਮਸਲਾ?
ਨਹੀਂ, ਕਿਸੇ ਨੇ ਬਾਈਕਾਟ ਨਹੀਂ, ਉਹਨਾਂ ਦੀ ਸਿਹਤ ਠੀਕ ਨਹੀਂ, ਕਿਸੇ ਨੇ ਬਾਈਕਾਟ ਨਹੀਂ ਕੀਤਾ ਜੀ।
ਮਿਹਰਬਾਨੀ, thank you. ਚਲੋ ਜੀ।
ਅੱਜ ਜੋ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਹੈ, ਬੜੇ ਲੰਬੇ ਸਮੇਂ ਤੋਂ ਬਾਅਦ, 4 ਮਹੀਨਿਆਂ ਦੇ ਉਡੀਕ ਤੋਂ ਬਾਅਦ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਈ ਹੈ। ਬੜੇ ਉਮੀਦਾਂ ਦੇ ਨਾਲ ਲੋਕਾਂ ਨੇ, ਮਤਲਬ ਕਿ ਸੰਗਰੂਰ ਦੇ ਲੋਕਾਂ ਨੇ ਮਿਊਨਿਸਪਲ ਕਮੇਟੀ ਦੀ ਚੋਣ ਕਰਵਾਈ ਸੀਗੀ। ਅੱਜ ਜੋ ਇੱਥੇ ਗੁੰਡਾਗਰਦੀ ਹੋਈ ਹੈ, ਮੈਂ ਤਾਂ ਖੈਰ ਇਹਨਾਂ ਦੇ ਸਾਰੇ ਉਸ ਦੇ, ਚਾਹੇ ਉਹ ਸਰਕਾਰ ਦੇ ਨੇ ਜਾਂ ਉਹ ਕਾਂਗਰਸ ਦੇ, ਜੋ ਵੀ ਉਹਨਾਂ ਨੇ ਉਮੀਦਵਾਰ ਖੜੇ ਸੀ, ਮੈਂ ਤਾਂ ਖੁਦ ਉਹਨਾਂ ਦੇ ਉਲਟ ਸੀਗਾ। ਪਰ ਇਹਨਾਂ ਨੇ ਜੋ ਮੇਰਾ ਮਤਲਬ ਕਿ ਅਸਲ ਜੋ ਗੱਲ ਹੈ, ਇਹਨਾਂ ਨੇ ਧੱਕੇ ਨਾਲ ਜੋ ਮੀਤ ਪ੍ਰਧਾਨ ਦਾ ਅਹੁਦਾ ਗਾ ਆਮ ਆਦਮੀ ਪਾਰਟੀ ਦਾ ਬਣਾਤਾ ਧੱਕੇ ਨਾਲ। ਜੋ ਮਿਊਨਿਸਪਲ ਐਕਟ ਜੋ ਕਹਿੰਦਾ ਸੀ, ਉਸ ਮੁਤਾਬਕ ਨਹੀਂ ਬਣਾਇਆ। ਪ੍ਰਧਾਨ ਭੁਪਿੰਦਰ ਸਿੰਘ।